ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਵਿਸ਼ਵ ਦੇ ਵਿੱਚ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ, ਮਿਤੀ ਸੱਤ ਅਕਤੂਬਰ ਨੂੰ ਸਮੁੱਚੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਅੱਜ ਸਾਰਾ ਸਮਾਜ ਇਕਜੁੱਟ ਹੋ ਗਿਆ। ਸੱਤ ਤਰੀਕ ਦੀ ਸ਼- ਵਾਲਮੀਕੀ ਜਯੰਤੀ ਹੈ ਔਰ ਸੱਤ ਤਰੀਕ ਦੀ ਹੀ ਵਾਲਮੀਕੀ ਸਟੇਟ ਹੈ, ਜਿਹਦੇ ਵਿੱਚ ਕਲਾਕਾਰਾਂ ਨੇ ਔਰ ਸਮਾਜ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਰਬ ਮਨਾਉਣਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸੱਤ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਸਮੁੱਚੇ ਵਿਸ਼ਵ ਦੇ ਵਿੱਚ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ, ਮਿਤੀ ਸੱਤ ਅਕਤੂਬਰ ਨੂੰ ਸਮੁੱਚੇ ਵਿਸ਼ਵ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ। ਇਸੇ ਕੜੀ ਤਹਿਤ ਖੰਨਾ ਦਾ ਸਮੁੱਚਾ ਵਾਲਮੀਕਨ ਸਮਾਜ ਇਕਜੁੱਟ ਹੋ ਕੇ ਆਪਸੀ ਏਕੇ ਨਾਲ, ਆਪਸੀ ਭਾਈਚਾਰਕ ਸਾਂਝ ਦੇ ਨਾਲ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਇਹ ਜਿਹੜਾ ਪਾਵਨ ਦਿਹਾੜਾ ਆ ਰਿਹਾ, ਮਿਤੀ ਸੱਤ ਅਕਤੂਬਰ ਨੂੰ ਇੱਕ ਹੋ ਕੇ ਮਨਾਉਣ ਜਾ ਰਿਹਾ। ਇਸ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਮੌਕੇ ਜਿੱਥੇ ਸ਼੍ਰੀ ਰਮਾਇਣ ਸਾਹਿਬ ਦੇ ਭੋਗ ਪਾਏ ਜਾਣਗੇ, ਉੱਥੇ ਹੀ ਦੁਪਹਿਰੇ ਵਿਸ਼ਾਲ ਅਤੇ ਭਵਯ ਸ਼ੋਭਾ ਯਾਤਰਾ ਕੱਢੀ ਜਾਏਗੀ ਅਤੇ ਰਾਤ ਨੂੰ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਸਤਸੰਗ ਕਰਵਾਇਆ ਜਾਵੇਗਾ, ਜਿਸ ਦੇ ਵਿੱਚ ਨਾਮੀ ਗ੍ਰਾਮੀ ਕਲਾਕਾਰ ਜਿਹੜੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਉਪਮਾ ਗਾਣਗੇ, ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਣ ਲਈ ਸਮੁੱਚੇ ਸਮਾਜ ਨੂੰ ਪ੍ਰੇਰਿਤ ਕਰਨਗੇ ਆਪਣੇ ਭਜਨਾਂ ਦੇ ਰਾਹੀਂ। ਇਹ ਜਿਹੜਾ ਪਰਮਾਤਮਾ ਦਾ ਪ- ਪਰਵ ਆ, ਖੰਨਾ ਸ਼ਹਿਰ ਹਮੇਸ਼ਾ ਹੀ ਖੰਨਾ ਸ਼ਹਿਰ ਦੀਆਂ ਜਿੰਨੀ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਨਾਲ ਮਨਾਉਣ ਜਾ ਰਿਹਾ। ਮੇਰੀ ਸਮੁੱਚੇ ਸਮਾਜ ਨੂੰ, ਸਮੁੱਚੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਆ ਵੀ ਜਿਹੜਾ ਪ੍ਰਮਾਤਮਾ ਦਾ ਪਾਵਨ ਪਰਵ ਆ ਰਿਹਾ, ਇਕਜੁੱਟ ਹੋ ਕੇ ਆਪਸੀ ਭਾਈਚਾਰਕ ਸਾਂਝ ਨਾਲ ਏਕੇ ਦਾ ਸਬੂਤ ਦਿੰਦੇ ਹੋਏ ਸਾਰੇ ਇਕਜੁੱਟ ਹੋ ਕੇ ਇਸ ਪ੍ਰਮਾਤਮਾ ਦੇ ਪਰਵ ਤੇ ਸ਼ਿਰਕਤ ਕਰਨ ਅਤੇ ਸਮਾਜ ਦਾ, ਕੌਮ ਦਾ, ਸਮੁੱਚੇ ਵਿਸ਼ਵ ਦਾ ਨਾਮ ਜਿਹੜਾ ਵਧਾਉਣ। ਇਸੇ ਤਰ੍ਹਾਂ ਹੀ ਸਮੁੱਚਾ ਸਮਾਜ ਇਕਜੁੱਟ ਹੋ ਕੇ ਇਹ ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਪਰਵ ਨੇ ਮਨਾਉਂਦਾ ਰਹੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜਿਹੜਾ ਅੱਜ ਸਾਰਾ ਸਮਾਜ ਇਕਜੁੱਟ ਹੋ ਗਿਆ। ਸੱਤ ਤਰੀਕ ਦੀ ਵਾਲਮੀਕੀ ਜਯੰਤੀ ਹੈ ਔਰ ਸੱਤ ਤਰੀਕ ਦੀ ਹੀ ਵਾਲਮੀਕੀ ਸਟੇਟ ਹੈ, ਜਿਹਦੇ ਵਿੱਚ ਕਲਾਕਾਰਾਂ ਨੇ ਔਰ ਸਮਾਜ ਨੇ ਸਾਰਿਆਂ ਨੇ ਇਕੱਠੇ ਹੋ ਕੇ ਪਰਬ ਮਨਾਉਣਾ। ਮੇਰੀ ਸਭ ਨੂੰ ਇਹੀ ਬੇਨਤੀ ਹੈ ਕਿ ਆਪਣੇ ਮਤਭੇਦ ਦੂਰ ਰੱਖ ਕੇ ਵਾਲਮੀਕੀ ਜਯੰਤੀ ਧੂਮਧਾਮ ਨਾਲ ਮਨਾਈ ਜਾਵੇ ਔਰ ਸਾਰਿਆਂ ਨੂੰ ਇਸ ਚੀਜ਼ ਦਾ ਗਰਵ ਹੋਵੇ। ਜੈ ਵਾਲਮੀਕੀ।
ਸਭ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ ਜੀ। ਇੱਕ ਨਾਰਾ ਲਾਉਂਗਾ, ਆਪਣੇ ਨਾਰੇ ਦਾ ਜੋ ਨਾਰਾ, ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ, ਗਰੀਬਦਾਸ ਜੀ ਨੇ ਦੱਸਿਆ, ਬਲਰਾਮ ਬਾਲੂ ਜੀ ਨੇ ਦੱਸਿਆ, ਸਾਡੇ ਰਕੇਸ਼ ਕੁਮਾਰ ਪ੍ਰਧਾਨ ਜੀ ਬੈਠੇ ਹੈ, ਉਹਨਾਂ ਨੇ ਦੱਸਿਆ ਕਿ ਜੋ ਅੱਜ ਸਮਾਜ ਦਾ ਖੰਨੇ ਦੇ ਵਿੱਚ ਖਾਸ ਤੌਰ ਤੇ ਜੋ ਏਕਾ ਹੋਇਆ, ਆਪਣੇ ਮਤਭੇਦ ਦੂਰ ਕਰਕੇ, ਇਹ ਬੜੀ ਜਲਦੀ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਉਹ ਦੇਰ ਆਏ ਦਰੁਸਤ ਆਏ, ਬਹੁਤ ਵਧੀਆ ਕੰਮ ਹੋਇਆ। ਜਿਹਨੇ ਇੱਕ ਚੰਗਾ ਸੁਨੇਹਾ ਵਾਲਮੀਕੀ ਸਮਾਜ ਵੱਲੋਂ ਪੂਰੇ ਖੰਨੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਵੀ ਜਾਊਗਾ ਜਾਂ ਕਿਤੇ ਹੋਰ ਵੀ ਜੇ ਕਿਤੇ ਦੋ ਧਿਰਾਂ ਬਣੀਆਂ ਹੋਈਆਂ ਨੇ ਤੇ ਇੱਕ ਸੁਨੇਹਾ ਜਾਊਗਾ, ਖੰਨੇ ਵੱਲੋਂ ਪਹਿਲ ਕੀਤੀ ਗਈ ਆ ਵੀ ਇਕੱਠੇ ਹੋ ਕੇ ਵਾਲਮੀਕੀ ਜੋ ਪ੍ਰਗਟ ਦਿਵਸ ਮਨਾਉਣਾ, ਉਹ ਇਕੱਠੇ ਹੋ ਕੇ ਮਨਾਉਣਾ ਚਾਹੀਦਾ, ਜਿਹਦੇ ਵਿੱਚ ਪੂਰੇ ਸਮਾਜ ਦੀ ਸ਼ੋਭਾ। ਇਸ ਲਈ ਅਸੀਂ ਅਦਰ ਸਮਾਜ ਨੂੰ ਬੇਨਤੀ ਕਰਦੇ ਹਾਂ, ਇਕੱਲਾ ਵਾਲਮੀਕੀ ਸਮਾਜ ਦਾ ਹੀ ਤਿਉਹਾਰ ਨਹੀਂ ਹੈਗਾ ਜਾਂ ਵਾਲਮੀਕੀ ਸਮਾਜ ਦਾ ਹੀ ਜੋ ਦਿਨ ਹੈ ਵੀ ਇਕੱਲੇ ਵਾਲਮੀਕੀ ਸਮਾਜ ਦੇ, ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਜਾਤੀਆਂ ਨੇ, ਜਿੰਨੇ ਵੀ ਸਮਾਜ ਨੇ ਜਾਂ ਜਿੰਨੇ ਵੀ ਧਰਮ ਨੇ, ਸਾਰਿਆਂ ਦਾ ਹੈ। ਇਸ ਲਈ ਸਭ ਨੂੰ ਇਸ ਪ੍ਰਗਟ ਦਿਵਸ ਦੀਆਂ ਐਡਵਾਂਸ ਦੇ ਵਿੱਚ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਤੇ ਇੱਕ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਸਾਰੇ ਸੰਪੂਰਨ ਤੌਰ ਤੇ ਸ਼ਮੂਲੀਅਤ ਕਰਨ ਤੇ ਰਲ ਕੇ ਸਭ ਇਸ ਨੂੰ ਬੜੀ ਖੁਸ਼ੀ ਨਾਲ ਮਨਾਉਣ। ਜੈ ਵਾਲਮੀਕੀ।
ਅੱਜ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਅੱਜ ਸਾਰੇ ਵਾਲਮੀਕੀ ਭਾਈਚਾਰੇ ਦੇ ਪਰਿਵਾਰ ਇਕੱਠੇ ਹੋਏ ਨੇ। ਮੈਂ ਇਸ ਮੌਕੇ ਤੇ ਸਾਰੇ ਪਰਿਵਾਰਾਂ ਨੂੰ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਜਿਹੜੇ ਇਕਜੁੱਟ ਹੋ ਕੇ ਇਹ ਆਪਣਾ ਜਨਮ ਦਿਨ ਮਨਾ ਰਹੇ ਨੇ, ਭਗਵਾਨ ਵਾਲਮੀਕੀ ਦਾ ਜਨਮ ਦਿਨ ਮਨਾ ਰਹੇ ਨੇ। ਤੋਂ ਬਹੁਤ ਧੰਨਵਾਦ ਜੀ।
ਸਾਰੇ ਭਰਾਵਾਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਦਿਨ ਚੜ੍ਹਿਆ ਖੁਸ਼ੀ ਦਾ ਅੱਜ ਬਹੁਤ ਵਧੀਆ। ਜਿੰਨਾ ਸਭ ਵਾਲਮੀਕ ਸਮਾਜ ਹੈ, ਅੱਜ ਸਾਰਾ ਇਕਜੁੱਟ ਹੋ ਕੇ ਜਿਹੜਾ ਵਾਲਮੀਕ ਪ੍ਰਗਟ ਦਿਵਸ ਹੈ ਸੱਤ ਤਰੀਕ ਨੂੰ ਮਨਾਉਣਾ, ਤਾਂ ਬਹੁਤ ਧੂਮਧਾਮ ਨਾਲ ਮਨਾਇਆ ਜਾਊਗਾ ਜੀ। ਅਤੇ ਸਾਰਿਆਂ ਨੂੰ ਜੈ ਵਾਲਮੀਕੀ।